ਚੰਡੀਗੜ੍ਹ ਦੀਆਂ ਸੜਕਾਂ ਤੇ ਰੇਹੜੀ ਲੈ ਕੇ ਘੁੰਮ ਰਿਹਾ ਇਹ ਬਜ਼ੁਰਗ ਆਮ ਨਹੀਂ ਹੈ, ਬਲਕਿ ਰਿਟਾਇਰਡ ਆਈਪੀਐਸ ਹੈ, ਯਾਨੀ ਕਿ ਡੀਆਈਜੀ ਰਿਹਾ ਹੈ ਇਹ ਬਜ਼ੁਰਗ, ਜੋ ਅੱਜਕੱਲ ਚੰਡੀਗੜ੍ਹ ਦੇ ਵਿੱਚ ਸੇਵਾ ਕਰ ਰਿਹਾ ਹੈ ਅਤੇ ਇਹ ਵੀਡੀਓਜ਼ ਜਾਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ ਅਤੇ ਇਸ ਬਜ਼ੁਰਗ ਦੀ ਖੂਬ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਪੰਜਾਬ ਪੁਲਿਸ ਦੇ ਡੀਆਈਜੀ ਇੰਦਰਜੀਤ ਸਿੰਘ ਸਿੱਧੂ, ਜਿਨ੍ਹਾਂ ਦੀ ਉਮਰ 88 ਸਾਲ ਦੇ ਕਰੀਬ ਹੈ, ਜੋ 1981 ਬੈਚ ਦੇ ਆਈਪੀਐਸ ਅਧਿਕਾਰੀ ਨੇ, ਜੋ 1996 ਵਿੱਚ ਡੀਆਈਜੀ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ। ਕਰੀਬ 1 ਲੱਖ ਰੁਪਏ ਪੈਨਸ਼ਨ ਲੈਣ ਵਾਲੇ ਇਸ ਅਧਿਕਾਰੀ ਦੀ ਨਿਸ਼ਕਾਮ ਸੇਵਾ ਨੂੰ ਦੇਖ ਕੇ ਹਰ ਕੋਈ ਇਹਨਾਂ ਨੂੰ ਸਲਾਮ ਕਰ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਇਸ ਕੰਮ ਲਈ 4 ਘੰਟੇ ਲੱਗ ਜਾਂਦੇ ਨੇ। ਅਧਿਕਾਰੀਆਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇੱਕ ਵਾਰ ਵਿਦੇਸ਼ ਗਏ, ਗੱਡੀ ਵਿੱਚ ਸਫ਼ਰ ਦੌਰਾਨ ਕੁਝ ਖਾਣ ਤੋਂ ਬਾਅਦ ਖਾਲੀ ਪੈਕੇਟ ਬਾਹਰ ਸੁੱਟਣ ਲੱਗੇ ਤਾਂ ਨਾਲ ਵਾਲੇ ਸਾਥੀ ਨੇ ਕਿਹਾ ਕਿ ਇੱਥੇ ਚੀਜ਼ਾਂ ਦਾ ਚਲਾਨ ਹੋ ਜਾਵੇਗਾ, ਜਿਸ ਤੋਂ ਬਾਅਦ ਅਧਿਕਾਰੀ ਨੇ ਫੈਸਲਾ ਲਿਆ ਕਿ ਜਦੋਂ ਵਿਦੇਸ਼ ਵਿੱਚ ਸਫਾਈ ਨੂੰ ਲੈ ਕੇ ਇੰਨੀ ਜਾਗਰੂਕਤਾ ਹੈ ਤਾਂ ਸਾਡੇ ਦੇਸ਼ ਵਿੱਚ ਕਿਉਂ ਨਹੀਂ ਇਸ ਤਰ੍ਹਾਂ ਹੋ ਸਕਦਾ। ਜਿਸ ਤੋਂ ਬਾਅਦ ਹੁਣ ਰਿਟਾਇਰਡ ਪੁਲਿਸ ਆਫੀਸਰ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਸੇਵਾ ਕਰਦੇ ਨਜ਼ਰ ਆਉਂਦੇ ਨੇ, ਸਫਾਈ ਕਰਦੇ ਨਜ਼ਰ ਆਉਂਦੇ ਨੇ। ਜਿੱਥੇ ਉਹਨਾਂ ਨੂੰ ਕਚਰਾ ਜਾਂ ਕੂੜਾ ਕਰਕਟ ਦਿਖਦਾ ਹੈ, ਉਹ ਚੁੱਕ ਕੇ ਰੇਹੜੀ ਵਿੱਚ ਪਾ ਲੈਂਦੇ ਨੇ ਤਾਂ ਜੋ ਸ਼ਹਿਰ ਅਤੇ